ਬਹੁਤ ਹੁੱਲੜਬਾਜ਼ੀ ਕਰ ਰਹੇ ਨੇ ਬੱਚੇ, ਇਹਨਾਂ ਨੂੰ ਰੋਕਣਾ ਚਾਹੀਦਾ, ਨੱਥ ਪਾਉਣੀ ਚਾਹੀਦੀ ਹੈ ਇਹਨਾਂ ਨੂੰ। ਮਾਂ-ਬਾਪ ਬੱਚਿਆਂ ਨੂੰ ਰੋਕਦੇ ਨਹੀਂ ਹੈਗੇ ਜੀ। ਦੇਖੋ, ਲਾਇਸੈਂਸ ਨਹੀਂ ਬੱਚਿਆਂ ਕੋਲ ਹੁੰਦੇ, ਉਹਨਾਂ ਨੂੰ ਮੋਟਰਸਾਈਕਲ ਫੜਾ ਦਿੰਦੇ ਨੇ ਹੁੰਦੇ ਨੇ। ਇਹ ਬਹੁਤ ਗਲਤ ਹੈ ਜੀ, ਇਹਨੂੰ ਰੋਕਣਾ ਚਾਹੀਦਾ ਹੈ। ਪੁਲਿਸ ਦਾ ਬਹੁਤ ਵਧੀਆ ਕਦਮ ਹੈ ਜੋ ਰੋਕ ਰਹੀ ਹੈ ਇਹਨਾਂ ਨੂੰ। ਬਹੁਤ ਹੁੱਲੜਬਾਜ਼ੀ ਕਰ ਰਹੇ ਨੇ ਬੱਚੇ, ਇਹਨਾਂ ਨੂੰ ਰੋਕਣਾ ਚਾਹੀਦਾ, ਨੱਥ ਪਾਉਣੀ ਚਾਹੀਦੀ ਹੈ ਇਹਨਾਂ ਨੂੰ।
ਲੱਗਦਾ ਮਾਂ-ਬਾਪ ਦੀ ਰਿਸਪੌਂਸਿਬਿਲਟੀ, ਉਹਨਾਂ ਨੂੰ ਤਾਂ ਪਤਾ।
ਮਾਂ-ਬਾਪ ਬੱਚਿਆਂ ਨੂੰ ਰੋਕਦੇ ਨਹੀਂ ਹੈਗੇ ਜੀ। ਦੇਖੋ, ਲਾਇਸੈਂਸ ਨਹੀਂ ਬੱਚਿਆਂ ਕੋਲ ਹੁੰਦੇ, ਉਹਨਾਂ ਨੂੰ ਮੋਟਰਸਾਈਕਲ ਫੜਾ ਦਿੰਦੇ ਨੇ, ਛੋਟੀ ਉਮਰ 'ਚ ਫੜਾ ਦਿੰਦੇ ਨੇ, ਫਿਰ ਉਹ ਹੱਸਦੇ ਹੁੰਦੇ ਨੇ, ਮਤਲਬ ਐਕਸੀਡੈਂਟ ਹੁੰਦੇ ਨੇ। ਇਹ ਬਹੁਤ ਗਲਤ ਹੈ ਜੀ, ਇਹਨੂੰ ਰੋਕਣਾ ਚਾਹੀਦਾ ਹੈ। ਪੁਲਿਸ ਦਾ ਬਹੁਤ ਵਧੀਆ ਕਦਮ ਹੈ ਜੋ ਰੋਕ ਰਹੀ ਹੈ ਇਹਨਾਂ ਨੂੰ।
ਅੱਜ ਅਸੀਂ ਪਟਿਆਲਾ ਗੇਟ ਨਾਭਾ ਵਿਖੇ ਜਿਹੜੇ ਬੱਚੇ ਬੋਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਸੀ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਹੈ ਅਤੇ ਮੋਟਰਸਾਈਕਲ ਨੂੰ Bond ਵੀ ਕੀਤਾ ਹੈ। ਮੈਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਜਿਹੜੇ ਬੱਚੇ ਨੇ, ਉਹਨਾਂ ਨੂੰ ਜਿਹੜੇ ਪਟਾਕੇ ਮਾਰਦੇ ਨੇ, ਮੋਟਰਸਾਈਕਲ ਨਾ ਦਿਓ ਅਤੇ ਉਹਨਾਂ ਦਾ ਜਦੋਂ ਲਾਇਸੈਂਸ ਬਣਦਾ ਤਾਂ ਹੀ ਮੋਟਰਸਾਈਕਲ ਦਿਓ ਉਹਨਾਂ ਨੂੰ।
ਕੀ ਲੱਗਦਾ ਇਹਦੇ ਨਾਲ ਕਾਫੀ ਜਿਹੜੇ ਹੈਗੇ ਜਾਨ ਨੂੰ ਵੀ ਖਤਰਾ, ਜਿਵੇਂ ਇੱਕਦਮ ਕੋਈ ਹਾਰਟ ਦਾ ਪੇਸ਼ੈਂਟ ਹੁੰਦਾ, ਅਟੈਕ ਵੀ ਆ ਜਾਂਦਾ, ਵਿੱਚ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਇਸ ਤਰ੍ਹਾਂ ਦੀਆਂ।
ਹਾਂਜੀ, ਬੱਚਿਆਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਮਰੀਜ਼ ਹੈ ਉਹਨੂੰ ਅਟੈਕ ਵੀ ਆ ਸਕਦਾ ਅਤੇ ਗਲਤ ਗੱਲ ਹੈ ਇਹ।
ਜਿਹੜੇ ਹੈਗੇ ਹੁਣ ਕਿੰਨੇ ਇਹ ਬਾਉਂਡ ਕੀਤੇ ਨੇ ਮੋਟਰਸਾਈਕਲ ਜਿਹੜੇ ਕਿੰਨੇ?
ਹਾਂਜੀ, ਅੱਜ ਅਸੀਂ ਦੋ ਮੋਟਰਸਾਈਕਲ Bond ਕੀਤੇ ਆ ਅਤੇ 10 ਚਲਾਨ ਕੀਤੇ ਆ ਜੀ। ਅਸੀਂ ਵੱਧ ਤੋਂ ਵੱਧ ਰੂਟੀਨ 'ਚ ਚਲਾਨ ਕਰਾਂਗੇ ਅਤੇ ਡੇਲੀ ਇੱਥੇ ਗੇੜਾ ਰੱਖਾਂਗੇ ਤਾਂ ਕਿ ਹੁੱਲੜਬਾਜ਼ੀ ਨਾ ਕਰਨ।
ਜਿਹੜੇ ਹੁਣ ਇਹ ਜਿਹੜੇ ਮੋਟਰਸਾਈਕਲ Bond ਵੀ ਕੀਤੇ ਗਏ ਨੇ?
ਹਾਂਜੀ, ਦੋ ਮੋਟਰਸਾਈਕਲ Bond ਕੀਤੇ।
ਪੰਜਾਬ ਉਹ ਸੂਬਾ ਹੈ ਜਿੱਥੇ ਸਾਲਾਂ ਤੋਂ ਬਿਜਲੀ ਮਹਿੰਗੀ ਮਿਲਦੀ ਰਹੀ ਹੈ ਤੇ ਬਿਜਲੀ ਕੱਟ ਵੀ ਲੱਗਦੇ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਲੋਕਾਂ ਦਾ ਬਿਜਲੀ ਬਿੱਲਾਂ ਦਾ ਦਰਦ ਪੜ੍ਹ ਲਿਆ ਸੀ ਅਤੇ ਮੁਫਤ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ। ਪੰਜਾਬ ਸਰਕਾਰ ਦੀ ਜ਼ੀਰੋ ਬਿੱਲ ਸਕੀਮ ਦਾ ਅਸਰ ਹਰ ਇੱਕ ਸ਼ਹਿਰ, ਹਰ ਇੱਕ ਗਲੀ ਦੇਖਿਆ ਗਿਆ ਹੈ। ਅੱਜ ਪੂਰੇ ਪੰਜਾਬ 'ਚ ਬਿਜਲੀ ਲੋਕਾਂ ਦੇ ਘਰਾਂ 'ਚ ਸੁਖਾਲੇ ਰੂਪ 'ਚ ਮੁਹੱਈਆ ਹੋ ਰਹੀ ਹੈ। ਪੰਜਾਬ ਵਾਸੀ ਜ਼ੀਰੋ ਬਿੱਲਾਂ ਦਾ ਆਨੰਦ ਮਾਣ ਰਹੇ ਹਨ ਅਤੇ ਇਸ ਸਕੀਮ ਤੋਂ ਬਹੁਤ ਖੁਸ਼ ਹਨ।
ਜਦੋਂ ਦੀ ਪੰਜਾਬ ਸਰਕਾਰ ਨੇ ਬਿਜਲੀ ਦੀ 600 ਯੂਨਿਟਾਂ ਮੁਫਤ ਸਕੀਮ ਚਲਾਈ ਹੈ, ਇਸ ਦੇ ਨਾਲ ਸਾਨੂੰ ਬਹੁਤ ਫਾਇਦਾ ਮਿਲ ਰਿਹਾ ਹੈ। ਇਸ ਦੇ ਨਾਲ ਸਾਡੇ ਘਰ ਦਾ ਜਿਹੜਾ ਹੋਰ ਘਰੇਲੂ ਕੰਮ, ਜਿਵੇਂ ਰਾਸ਼ਨ ਪਾਣੀ, ਇਸ ਚੀਜ਼ ਦੀ ਮਦਦ ਮਿਲ ਰਹੀ ਹੈ। ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ।
ਪਹਿਲਾਂ ਵੀ ਬਹੁਤ ਵਾਅਦੇ ਕੀਤੇ ਜਾਂਦੇ ਸਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਪਹਿਲੇ ਸਾਲ ਹੀ ਬਿਜਲੀ ਬਿੱਲ ਜ਼ੀਰੋ ਕਰਨ ਦਾ ਵਾਅਦਾ ਪੂਰਾ ਕਰ ਦਿੱਤਾ ਹੈ।
ਜਿਸ ਵੇਲੇ ਮੈਂ ਪ੍ਰਚਾਰ ਕਰ ਰਹੇ ਸੀ ਤਾਂ ਅਸੀਂ ਕਹਿ ਰਹੇ ਸੀ ਬਿਜਲੀ ਤੁਹਾਨੂੰ ਫ੍ਰੀ ਕਰ ਦਾਂਗੇ, ਤਾਂ ਬਾਕੀ ਪਾਰਟੀਆਂ ਸਾਡੇ ਤੇ ਇਲਜ਼ਾਮ ਲਾਉਂਦੀਆਂ ਸੀ ਪੈਸਾ ਕਿੱਥੋਂ ਆਊਗਾ। ਅਸੀਂ ਜਾਣ ਕੇ ਨਹੀਂ ਦੱਸਿਆ, ਸਾਨੂੰ ਪਤਾ ਸੀ ਪੈਸਾ ਇਹਨਾਂ ਚੋਂ ਹੀ ਆਊਗਾ। ਸੋ ਆ ਗਿਆ, ਆਪਾਂ ਬਿਜਲੀ ਫ੍ਰੀ ਕਰਤੀ। ਇਹ ਪਹਿਲਾਂ ਕਿਉਂ ਨਹੀਂ ਆ ਸਕਿਆ? ਆ ਸਕਦਾ ਸੀ ਪਹਿਲਾਂ ਵੀ, ਪਰ ਨੀਅਤ ਸਾਫ਼ ਨਹੀਂ ਸੀ।
ਬਿਜਲੀ ਬਿੱਲਾਂ ਤੋਂ ਸੀ ਲੋਕ ਪਰੇਸ਼ਾਨ, ਹੁਣ ਪੰਜਾਬ ਸਰਕਾਰ ਤੇ ਕਰਦੇ ਮਾਣ।